ਪੰਜਾਬ ਦਾ ਸਭ ਤੋਂ ਸਸਤਾ ਸਟੋਰ ਭਵਾਨੀਗੜ੍ਹ ਦੇ ਵਿੱਚ ਦੋਸਤੋ ਖੁੱਲ ਚੁੱਕਿਆ। ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ। ਸਕੂਟਰੀਆਂ, ਮੋਟਰਸਾਈਕਲ ਬਹੁਤ ਸਸਤਾਈ ਖੜੇ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕੀ ਇੱਥੇ ਸਸਤਾ ਮਿਲ ਰਿਹਾ। ਆਜੋ ਬਾਈ ਜੀ, ਪੁੱਛੀਏ ਬਾਈ ਜੀ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਆਹ ਸਕੂਟਰੀਆਂ, ਮੋਟਰਸਾਈਕਲ ਖੜਾਏ ਨੇ ਤੇ ਕੀ ਆਪਾਂ ਨੇ ਸਸਤਾ ਕਰਤਾ, ਦੱਸਿਓ ਇਹਦੇ ਬਾਰੇ।
ਪਹਿਲਾਂ ਤਾਂ ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਚਰਨਾਂ 'ਚ ਪਿਆਰ ਭਰੀ ਸਤਿ ਸ਼੍ਰੀ ਅਕਾਲ ਕਬੂਲ ਕਰਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਦੂਸਰੀ ਚੀਜ਼ ਹੁਣ ਇਹ ਹੈ ਜੀ, ਆਪਾਂ ਮੋਟਰਸਾਈਕਲ ਦੀ ਗੱਲ ਕਰੀਏ, ਜਿਹੜੇ ਦਰਸ਼ਕ ਵੀਡੀਓ ਦੇਖਦੇ ਨੇ, ਸਾਡਾ ਪੇਜ ਹੈ ਈਜੀ ਲਾਈਫ, ਜਿਹੜਾ ਉਹਨੂੰ ਲਾਈਕ ਫੋਲੋ ਸ਼ੇਅਰ ਕਰੂਗਾ, ਇਹ ਕੋਈ ਦੂਰ ਨਹੀਂ ਦੇਣਾ।
ਹਾਂਜੀ ਜੀ। ਜੀ ਜੀ
ਆ ਰਹਿ ਗਏ, ਹਫਤਾ ਰਹਿ ਗਿਆ, ਇਕੱਤੀ ਮਾਰਚ ਨੂੰ ਇਹ ਮੋਟਰਸਾਈਕਲ ਕੱਢ ਰਹੇ ਹਾਂ ਫ੍ਰੀ ਦੇ ਵਿੱਚ, ਹਨਾ।
ਜੀ
ਸਿਰਫ ਸਾਡਾ ਜਿਹੜਾ ਪੇਜ ਆ ਉਹਨੂੰ ਲਾਈਕ ਫੋਲੋ ਸ਼ੇਅਰ ਕਰਕੇ ਤੁਸੀਂ ਸਾਨੂੰ ਸਕਰੀਨਸ਼ਾਟ ਪਾ ਦਿਓ, ਜਿਹੜੇ ਨੰਬਰ ਸਕਰੀਨ ਤੇ ਚੱਲ ਰਹੇ ਨੇ, ਉਹ ਤੁਹਾਨੂੰ ਫ੍ਰੀ 'ਚ ਮਿਲ ਜੂਗਾ।
ਜੀ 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 ਆਜੋ ਜੀ ਅੰਦਰ, ਆਪਾਂ ਤੁਹਾਨੂੰ ਦਿਖਾਈਏ ਕੀ ਕੀ ਉਰੇ ਸਸਤਾ ਮਿਲ ਰਿਹਾ। ਤੇ ਹਾਂਜੀ ਸਰ, ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਪਹਿਲੀ ਗੱਲ ਤਾਂ ਇਹ ਲਈਏ ਕਿ ਜਿਹੜਾ ਕੋਈ ਵੀ ਦਰਸ਼ਕ ਆਪਣੀ ਵੀਡੀਓ ਦੇਖ ਕੇ ਆਉਂਦਾ, ਉਹ ਬੜੀ ਵਿਚਾਰਾ ਉਮੀਦ ਲਾ ਕੇ ਆਉਂਦਾ।
ਜੀ। ਜੀ ਜੀ
ਹਰ ਬੰਦਾ ਜੇ ਇੰਨੀ ਮਿਹਨਤ ਕਰਦਾ, ਪੈਸਾ ਕੋਈ ਕਿਸੇ ਕੋਲੇ ਦੋ ਨੰਬਰ ਦਾ ਤਾਂ ਹੈ ਨਹੀਂ, ਹਨਾ, ਜਿਹੜੇ ਆਪਣੇ ਵਰਗੇ ਮਿਡਲ ਕਲਾਸ ਫੈਮਲੀਆਂ ਦੇ ਵਿੱਚ ਨੇ, ਹਰੇਕ ਬੰਦਾ ਇੰਨੀ ਮਿਹਨਤ ਕਰਦਾ, ਉਹਦਾ ਮਿਹਨਤ ਦਾ ਜਿਹੜਾ ਪੈਸਾ ਕੋਈ ਵੀ ਚੀਜ਼ ਲੈਣੀ ਆ ਉਹਨੇ ਵਧੀਆ ਸਹੀ ਥਾਵੇਂ ਲੱਗੇ, ਵੱਡੀ ਗੱਲ ਇਹ ਹੁੰਦੀ ਹੈ ਨਾ।
ਜੀ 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 ਬਿਲਕੁਲ ਜੀ ਸਰ।
ਤੇ ਵੱਡੀ ਤੋਂ ਵੱਡੀ ਆਈਟਮ ਦੇ ਉੱਤੇ ਰੇਟ ਲੱਗਿਆ ਮਿਲੂ, ਇਹੀ ਸਭ ਤੋਂ ਵੱਡੀ ਖਾਸੀਅਤ ਹੁੰਦੀ ਹੈ ਅਸਲੀ ਸਟੋਰ ਦੀ, ਹਨਾ।
ਜੀ ਬਿਲਕੁਲ ਜੀ ਜੀ
ਮੋਟਰਸਾਈਕਲ ਦਾ ਕੂਪਨ ਮਿਲੂਗਾ, ਇਕੱਤੀ ਮਾਰਚ ਨੂੰ ਨਿਕਲ ਰਿਹਾ। ਦਰਸ਼ਕੋ ਜਿਹੜੇ ਵੀਡੀਓ ਦੇਖ ਰਹੇ ਹੋ, ਇੱਕ ਤਾਂ ਇਹਨੂੰ ਲਾਈਕ ਫੋਲੋ ਸ਼ੇਅਰ ਕਰ ਲਓ ਪੇਜ ਨੂੰ, ਤੁਹਾਨੂੰ ਨਵੀਂ ਤੋਂ ਨਵੀਂ ਸਾਡਾ ਈਜੀ ਲਾਈਫ ਦਾ ਪੇਜ ਹੈ, ਅਪਡੇਟ ਮਿਲਦੀ ਰਹੂਗੀ।
ਜੀ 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 ਸਰ।
ਨਾਲ ਤੁਹਾਨੂੰ ਇਹ ਮੋਟਰਸਾਈਕਲ ਦਾ ਕੂਪਨ ਮਿਲ ਗਿਆ।
ਜੀ
ਇਕੱਤੀ ਮਾਰਚ ਨੂੰ ਇਹ ਮੋਟਰਸਾਈਕਲ ਨਿਕਲ ਰਿਹਾ ਹੈ। ਪੇਜ ਤੁਸੀਂ ਕਰ ਲਿਓ, ਤੁਹਾਡੇ WhatsApp ਤੇ ਸਾਡਾ ਉਹ ਲੋਕੇਸ਼ਨ, ਪੈਲਸ ਦੀ ਜਗ੍ਹਾ ਅਸੀਂ ਤੁਹਾਨੂੰ ਸੈਂਡ ਕਰਾਂਗੇ।
ਜੀ ਜੀ
ਪ੍ਰੋਡਕਟਾਂ ਤੇ ਆਪਾਂ ਨਜ਼ਰ ਮਾਰ ਲਓ ਇੱਧਰ ਹੀ ਖੜ ਕੇ, ਇਹ ਸਾਰੀਆਂ ਤੁਸੀਂ ਦੇਖ ਰਹੇ ਹੋ ਐਲਈਡੀਆਂ ਉਹ ਸਿਰੇ ਤੱਕ, ਇੰਨੇ ਤਕੜੇ ਜਿਹੜੇ ਫਰਿੱਜ ਆ, ਹਨਾ।
ਜੀ ਆ ਦਿਖਾ ਦਿਓ ਜੀ। ਹਾਂਜੀ ਜੀ ਜੀ
ਆਓ ਚਾਹੇ ਛੋਟਾ ਲੈ ਜਾਓ, ਵੱਡਾ ਲੈ ਜਾਓ, ਉਹ ਤੋਂ ਤੁਹਾਡਾ ਪੁਰਾਣਾ ਜਿਹੜਾ ਫਰਿੱਜ ਹੈ ਜਾਂ ਐਲਈਡੀ ਉਹ ਚੱਕ ਲਿਓ, ਉਹ ਵਿੱਚ ਕੱਟ ਦਾਂਗੇ।
ਜੀ ਜੀ ਸਰ, ਇੱਧਰ ਮਰਾ ਦਿਓ ਜੀ ਨਿਗਾਹ।
ਇੱਧਰ ਆ ਜਾਓ ਜੀ। ਹਾਂਜੀ, ਵਾਸ਼ਿੰਗ ਮਸ਼ੀਨਾਂ ਨੇ।
ਜੀ
ਵਾਸ਼ਿੰਗ ਮਸ਼ੀਨਾਂ ਹੁਣ ਕਈ ਵਾਰ ਬੰਦਾ ਕਹਿੰਦਾ ਵੀ ਮਹਿੰਗੀ ਨਾ ਹੋਵੇ, ਡਰ ਜਾਂਦਾ ਹੈ।
ਜੀ ਸਰ।
ਹੁਣ ਉਹਨੂੰ ਆਫਰ ਦੇ ਕੇ, ਡਿਸਕਾਊਂਟ ਦੇ ਕੇ, ਸਾਰੀਆਂ ਚੀਜ਼ਾਂ ਦੇ ਕੇ, ਹਨਾ, ਕੈਸ਼ਬੈਕ ਦੇ ਕੇ, ਸਾਰਾ ਕੁਝ ਦੇ ਕੇ ਸਿਰਫ ਛੇ ਹਜ਼ਾਰ ਨੌ ਸੌ ਦੀ ਰਹਿ ਜਾਂਦੀ ਹੈ।
ਜੀ ਸਰ। ਜੀ ਉਹ ਜੀ
ਖੈਤਾਨ ਦੀ ਹੈ, ਨਾਲੇ ਸਾਢੇ ਸੱਤ ਕਿਲੋ ਦੀ ਵਾਸ਼ਿੰਗ ਮਸ਼ੀਨ ਹੈ ਔਰ ਛੇ ਹਜ਼ਾਰ ਨੌ ਸੌ ਦੀ ਪੈਂਦੀ ਹੈ, ਉਹਨੂੰ ਸਾਰਾ ਡਿਸਕਾਊਂਟ ਆਫਰ ਦੇ ਕੇ।
ਜੀ ਜੀ
ਔਰ ਇਹ ਵਾਸ਼ਿੰਗ ਮਸ਼ੀਨਾਂ ਸਾਰੀਆਂ ਦਿਖਾ ਦਿਓ ਇੱਕ ਵਾਰੀ, ਹਨਾ।
ਜੀ
ਇੱਧਰ ਨਜ਼ਰ ਮਾਰੋ ਜੀ, ਇਹ ਆਰਓ ਗਰਮੀਆਂ ਦਾ ਟਾਈਮ ਆ ਗਿਆ, ਹਰੇਕ ਬੰਦੇ ਨੇ ਲਵਾਉਣਾ, ਹਰ ਟਾਈਪ ਦੀ ਤੁਹਾਨੂੰ ਵੈਰਾਈਟੀ ਮਿਲ ਜੂਗੀ।
ਜੀ ਇੱਧਰ ਆਰ ਓ। ਅੱਛਾ ਜੀ।
ਆਰਓ ਜਿਹੜਾ ਹੈਗਾ ਇਕੱਤੀ ਸੌ ਨੱਬੇ ਦਾ,
ਲੈ ਵੀ ਦੋਸਤੋ, ਇਕੱਤੀ ਸੌ ਨੱਬੇ ਦਾ ਤੁਸੀਂ ਪੂਰਾ ਪੰਜਾਬ ਘੁੰਮਿਆ ਉਹ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦਾ। ਬਹੁਤ ਵੱਡੇ ਡਿਸਕਾਊਂਟ ਚੱਲ ਰਹੇ ਨੇ। ਵੀਡੀਓ ਨੂੰ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖ ਲਓ। ਅੱਗੇ ਹੋਰ ਵੱਡੀਆਂ ਵੱਡੀਆਂ ਆਫਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਵੀ ਦਿਖਾਓ ਜੀ।
ਸਾਊਂਡ ਸਿਸਟਮ ਹੈ, ਹਨਾ, ਏਸੀ ਨੇ।
ਜੀ ਜੀ ਏਸੀ।
ਔਰ ਇੱਕ ਹੋਰ ਦੱਸਦਾ ਸਰ, ਏਸੀਆਂ ਦੇ ਮਾਰੇ ਨਜ਼ਰ, ਜਿਹੜੇ ਦਰਸ਼ਕ ਵੀਡੀਓ ਦੇਖਦੇ ਆ ਜੀ, ਵਿਚਾਰੇ ਦੀ ਪੰਦਰਾਂ ਵੀਹ ਹਜ਼ਾਰ ਰੁਪਇਆ ਤਨਖਾਹ ਹੁੰਦੀ ਹੈ, ਹਨਾ, ਉਹ ਹੁਣ ਠੀਕ ਹੈ ਚੱਕ ਚਕਾਈ ਤੇ ਇੱਧਰ ਆਪਾਂ ਏਸੀ ਨਾਲ ਪੰਗਾ ਲੈ ਲੈਂਦੇ ਆ, ਸਾਡੇ ਕੋਲ ਨਹੀਂ ਤਾਂ ਏਸੀ ਲੈ ਲਓ, ਸਾਰੀ ਤੁਹਾਨੂੰ ਹਰ ਕੰਪਨੀ ਦਾ ਏਸੀ ਮਿਲ ਜੂਗਾ।
ਜੀ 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 ਜੀ
ਔਰ ਤੀਹ ਹਜ਼ਾਰ ਬੱਤੀ ਹਜ਼ਾਰ ਪੈਂਤੀ ਹਜ਼ਾਰ, ਚਾਲੀ ਹਜ਼ਾਰ ਡਾਇਕਨ ਵਰਗੀਆਂ ਕੰਪਨੀਆਂ ਦੇ ਲੋਕ ਲੋਇਡ ਦੋ ਦੋ ਟਨ ਦੇ ਏਸੀ ਪੰਤਾਲੀ ਹਜ਼ਾਰ, ਪੰਜਾਹ ਹਜ਼ਾਰ ਚ ਲਾਉਂਦੇ ਨੇ। ਹੁਣ ਤਨਖਾਹ ਪੰਦਰਾਂ ਹਜ਼ਾਰ, ਪੰਜਾਹ ਹਜ਼ਾਰ ਦਾ ਏਸੀ ਲਵਾ ਲਿਆ, ਉਹਦਾ ਬਿੱਲ ਵੀ ਆਉਣਾ।
ਜੀ ਸਰ। ਬਿਲਕੁਲ।
ਮੈਂ ਤਾਂ ਸਾਰੇ ਦਰਸ਼ਕਾਂ ਨੂੰ ਇਹੀ ਕਹੂੰ, ਇਹਦੇ ਨੁਕਸਾਨ ਵੀ ਨੇ, ਹਨਾ।
ਜੀ।
ਦੇਖੋ, ਅਸੀਂ ਤਾਂ ਚੀਜ਼ ਦੇਣੀ ਹੈ, ਇਹਦੇ ਨਾਲੋਂ ਬੈਟਰ ਹੈ ਕਿ ਤੁਸੀਂ ਕੂਲਰ ਲਓ, ਹਨਾ।
ਜੀ। ਜੀ ਹਾਂ, ਬਿਲਕੁਲ ਸਹੀ ਹੈ
ਕੂਲਰ ਜਿਹੜਾ ਹੈਗਾ, ਏਸੀ ਜਿਹੜਾ ਹੈਗਾ, ਜਿਹੜੀ ਨਮੀਆਂ ਨੂੰ ਖਤਮ ਕਰ ਦਿੰਦਾ, ਸਾਡੇ ਖੁਸ਼ਕੀ ਪੈਦਾ ਕਰ ਦਿੰਦਾ, ਸਿਹਤ ਲਈ ਬੜੀ ਹਾਨੀਕਾਰਕ ਹੈ।
ਜੀ।
ਇਹ ਤਾਂ ਬਾਅਦ ਚ ਪਤਾ ਲੱਗਦਾ ਹੈ, ਬਹੁਤ ਬੰਦਿਆਂ ਦੀ ਜਿਹੜੀ ਸਕਿਨ ਖਰਾਬ ਹੋ ਰਹੀ ਹੈ ਔਰ ਇਹ ਸਾਰਾ ਕੁਝ ਅੰਦਰੋਂ ਖਿੱਚ ਲੈਂਦਾ ਜਿਹੜੀ ਨਮੀ ਵਗੈਰਾ ਹੁੰਦੀ ਹੈ ਨਾ।
ਜੀ। ਬਿਲ ਜੀ।
ਕੂਲਰ ਦਾ ਇੱਕ ਤਾਂ ਬਿੱਲ ਘੱਟ ਆਊਗਾ, ਇੱਕ ਸਾਰੀ ਕੋਠੀ 'ਚ ਉਹਦੀ ਹਵਾ ਫੈਲੂਗੀ, ਹਨਾ।
ਜੀ। ਜੀ।
ਔਰ ਇਹਦੀ ਜਿਹੜੇ ਕਮਰੇ 'ਚ ਲਾਵਾਂਗੇ ਸਿਰਫ ਉਹ 'ਚ ਹੀ ਕੂਲਿੰਗ ਰਹੂਗੀ।
ਉੱਥੇ ਹਾਂਜੀ ਹਾਂਜੀ।
ਪਰ ਲਿਜਾਣਾ ਤਾਂ ਤੁਸੀਂ ਲਓ ਬੜੀ ਖੁਸ਼ੀ ਨਾਲ, ਪਰ ਮੇਰਾ ਵੈਸੇ ਹੀ ਇੱਕ ਸਮਾਜ ਸੇਵਾ ਦੇ ਨਾਂ ਤੇ ਇੱਕ ਇਹ ਹੈ ਕਿ ਆਪਾਂ ਇੰਨਾ ਪੈਸਾ ਜਿਹੜਾ ਹੈਗਾ ਨਾ ਵੇਸਟ ਕਰੀਏ, ਜੇ ਸਾਡਾ ਸਰਦਾ ਉਹਦੇ ਨਾਲ ਕੂਲਰ ਨਾਲ।
ਜੀ। ਹਾਂਜੀ ਹਾਂਜੀ। ਜੀ। ਜੀ। ਜੀ ਸਰ।
ਅਗਲੇ ਸੈਕਸ਼ਨ 'ਚ ਆਈਏ, ਗਰਮੀਆਂ ਦਾ ਟਾਈਮ ਆ ਗਿਆ।
ਜੀ। ਬਿਲਕੁਲ ਜੀ।
ਇਹ ਜਿਹੜੇ ਬੈਟਰੀ ਇਨਵਰਟਰ ਨੇ, ਹਨਾ, ਇਹਨਾਂ ਦੀ ਹੁਣ ਲੋਡ ਪੈ ਰਹੀ ਹੈ।
ਇਨਵਰਟਰ, ਹਾਂਜੀ, ਇਹਨਾਂ ਦੀ ਲੋੜ ਪੈਣੀ ਹੈ। ਹਾਂਜੀ ਜੀ ਸਰ।
ਤਾਂ ਇਸੇ ਤਰ੍ਹਾਂ ਜਿਹੜੇ ਬੈਟਰੀ ਇਨਵਰਟਰ ਨੇ, ਤੁਸੀਂ ਆਪਣਾ ਪੁਰਾਣਾ ਜਿਹੜਾ ਤੁਹਾਡਾ ਬਾਹਰੇ ਦੋ ਤਿੰਨ ਹਜ਼ਾਰ ਚ ਕੱਟਿਆ ਜਾਂਦਾ, ਇੱਥੇ ਤੁਹਾਡਾ ਉਹ ਸੈੱਟ ਹੈ ਜਿਹੜਾ ਪੰਜ ਹਜ਼ਾਰ ਚ ਕੱਟਿਆ ਜਾਊਗਾ, ਠੀਕ ਹੈ।
ਜੀ। ਜੀ।
ਇਹ ਦੀਵਾਨ ਬੈੱਡ ਆ ਗਏ, ਇਹ ਤੇ ਮਰਵਾ ਦਿਓ ਨਜ਼ਰ ਇੱਕ ਵਾਰੀ ਦੀਵਾਨ ਬੈੱਡਾਂ ਤੇ।
ਬਾਕੀ ਦੀਵਾਨ ਬੈੱਡ ਆ ਗਏ ਜੀ। ਜੀ ਸਰ।
ਦੀਵਾਨ ਬੈੱਡ ਉੱਪਰ ਨੇ ਜਿਹੜੇ ਬੈੱਡ ਜੀ,
ਜੀ। ਜੀ, ਉੱਪਰ, ਅੱਛਾ ਆ ਜਾਓ ਜੀ, ਇਧਰ ਉੱਪਰ ਵੀ ਮਰਵਾ ਦਿਓ। ਬਹੁਤ ਵੱਡਾ ਦੋਸਤੋ ਸਟੋਰ ਆ, ਭਵਾਨੀਗੜ੍ਹ ਦੇ ਵਿੱਚ ਖੁੱਲਿਆ ਹੋਇਆ, ਤੁਸੀਂ ਜਰੂਰ ਵਿਜ਼ਿਟ ਕਰੋ। ਬਹੁਤ ਲੈਸ ਰੇਟਾਂ ਦੇ ਵਿੱਚ ਇਕੱਤੀ ਮਾਰਚ ਕਰਕੇ ਬਹੁਤ ਲੈਸ ਰੇਟਾਂ ਦੇ ਉੱਪਰ ਸਮਾਨ ਦੇ ਰਹੇ ਨੇ। ਜਰੂਰ ਵਿਜ਼ਿਟ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੀ ਜਾਓ ਤੇ ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖ ਲਿਓ। ਹੋਰ ਵੀ ਬਹੁਤ ਵੱਡੀਆਂ ਆਫਰਾਂ ਤੁਹਾਡੇ ਵਾਸਤੇ ਲਾਈਆਂ ਨੇ। ਹਾਂਜੀ ਸਰ।
ਹੁਣ ਇਹ ਜਿਹੜੇ ਬੈੱਡ ਨੇ, ਪੁਰਾਣਾ ਕੋਈ ਵੀ ਬੈੱਡ ਚੱਕ ਲਿਆ, ਉਹਦਾ ਪੰਜ ਹਜ਼ਾਰ ਦਾ ਕੱਟਿਆ ਜਾਊਗਾ ਜੀ, ਹਨਾ।
ਓਕੇ
ਅੱਗੇ ਜਿਹੜੀ ਅਲਮਾਰੀਆਂ ਨੇ ਉਹ ਵੀ ਲੈ ਸਕਦਾ।
ਜੀ।
ਜਿਹੜੇ ਅਗਲੇ ਸੈਕਸ਼ਨ ਚੱਲਦੇ ਆ ਜੀ, ਸਭ ਤੋਂ ਵੱਡਾ ਜੋ ਆਪਾਂ ਸਮਝਦੇ ਆ ਕਿ ਧੀਆਂ ਭੈਣਾਂ ਦਾ ਜਿਹੜਾ ਪੁੰਨ ਆ ਉਹ ਬਹੁਤ ਵੱਡਾ ਹੈਗਾ, ਹਨਾ।
ਓਕੇ ਜੀ। ਜੀ। ਜੀ।
ਤਾਂ ਉਹ ਧੀਆਂ ਭੈਣਾਂ ਦਾ ਜਿਹੜਾ
ਇੱਧਰ ਵੀ ਨਿਗਾਹ ਮਰਾ ਦਿਓ ਜੀ, ਆਹ ਜਿਹੜੇ ਵੀਰਾਂ ਨੂੰ ਸਾਰੇ ਇਨਾਮ ਈਜ਼ੀ ਲਾਈਫ ਨੇ ਦਿੱਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਹਰ ਇੱਕ ਦੀ ਤਸਵੀਰ ਉਰੇ ਲੱਗੀ ਹੋਈ ਆ। ਜਿਹੜੇ ਬੰਦੇ ਨੂੰ ਤੁਸੀਂ ਕਾਲ ਕਰਨੀ ਆ, ਕਾਲ ਕਰਕੇ ਵੀ ਪੁੱਛ ਸਕਦੇ ਹੋ। ਇਹ ਸਾਰੇ ਦਰਸ਼ਕ ਜਿੰਨੇ ਵੀ ਨੇ ਇਹ ਸਮਾਨ ਲੈ ਕੇ ਗਏ ਸੀ, ਇਹਨਾਂ ਨੂੰ ਗਿਫਟ ਮਿਲੇ ਹੋਏ ਨੇ ਉਰੋਂ।
ਇਕੱਤੀ ਮਾਰਚ ਨੂੰ ਮੋਟਰਸਾਈਕਲ ਨਿਕਲਿਆ, ਸਾਰੇ ਮੋਟਰਸਾਈਕਲ ਨਿਕਲੇ ਹੋਏ ਨੇ।
ਜੀ।
ਇਸੇ ਕਰਕੇ ਸਾਡੇ ਈਜੀ ਲਾਈਫ ਸਟੋਰਾਂ ਤੇ ਰਸ਼ ਰਹਿੰਦਾ। ਉਹ ਸਾਡੇ ਚਾਰ ਸਟੋਰ ਨੇ ਇਸ ਟਾਈਮ ਦੇ ਉੱਤੇ, ਬਾਕੀ ਅਸੀਂ ਅੱਗੇ ਕਰ ਰਹੇ ਹਾਂ ਕੰਟੀਨਿਊ ਰੈਗੂਲਰ।
ਜੀ।
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸੌ ਸਟੋਰ ਕਰ ਦੇਣਾ।
ਜੀ। ਜੀ ਸਰ।
ਜਿਵੇਂ ਇਹ ਭਵਾਨੀਗੜ੍ਹ ਆਪਾਂ ਖੜੇ ਹੋਏ ਹਾਂ ਔਰ ਸਰਹੰਦ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਬੱਸ ਅੱਡੇ ਦੇ ਕੋਲੇ ਸਾਡਾ ਸਟੋਰ ਹੈ, ਮੋਰਿੰਡਾ ਸਾਡਾ ਸਵਰਾਜ ਏਜੰਸੀ ਦੇ ਸਾਹਮਣੇ ਹੈ ਔਰ ਭੀਖੀ ਸਾਡਾ ਸਮਾਓ ਐਕਸਿਸ ਬੈਂਕ ਦੇ ਕੋਲੇ ਹੈਗਾ।
ਜੀ। ਜੀ। ਜੀ।
ਇਸ ਕਰਕੇ ਭੀਖੀ ਹੋ ਗਿਆ, ਭਵਾਨੀਗੜ੍ਹ ਹੋ ਗਿਆ, ਮੋਰਿੰਡਾ ਹੋ ਗਿਆ, ਸਰਹੰਦ ਹੋ ਗਿਆ, ਇਹ ਚਾਰਾਂ ਸਟੋਰਾਂ ਤੇ ਸਾਰੀਆਂ ਸਕੀਮਾਂ ਤੁਹਾਨੂੰ ਅਵੇਲੇਬਲ ਮਿਲਣਗੀਆਂ।
ਜੀ। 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 ਦੋਸਤੋ, ਇਹ ਇਕੱਤੀ ਮਾਰਚ ਕਰਕੇ ਬਹੁਤ ਵੱਡੀਆਂ ਆਫਰਾਂ ਚੱਲ ਰਹੀਆਂ ਨੇ, ਤੁਸੀਂ ਇਸ ਆਫਰ ਦਾ ਜ਼ਰੂਰ ਫਾਇਦਾ ਉਠਾਓ ਤੇ ਜੋ ਵੀ ਤੁਸੀਂ ਘਰ ਦੇ ਵਿੱਚ ਸਮਾਨ, ਫਰਨੀਚਰ ਕੁਝ ਵੀ ਲੈਣਾ ਆ, ਜਿਹੜੇ ਸਰ ਨੇ ਦੱਸੇ ਨੇ ਸਟੋਰ, ਉੱਥੇ ਜਾ ਕੇ ਤੁਸੀਂ ਲੈ ਸਕਦੇ ਹੋ। ਹੋਰ ਵੀ ਅੱਗੇ ਵੱਡੀਆਂ ਆਫਰਾਂ ਨੇ, ਦੇਖ ਲਓ। ਹਾਂਜੀ ਸਰ।
ਆਪਾਂ ਹੁਣ ਗੱਲ ਕਰ ਰਹੇ ਸੀਗੇ ਧੀਆਂ ਭੈਣਾਂ ਦੀ, ਹਨਾ।
ਜੀ ਸਰ।
ਧੀਆਂ ਭੈਣਾਂ ਦਾ ਬਹੁਤ ਵੱਡਾ ਪੁੰਨ ਹੁੰਦਾ, ਉਹਨਾਂ ਲਈ ਅਸੀਂ ਕੰਬੋ ਤਿਆਰ ਕਰ ਦਿੱਤਾ। ਦੇਖੋ, ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਜਿਹੜੇ ਦਰਸ਼ਕ ਵੀਡੀਓ ਦੇਖ ਰਹੇ ਨੇ, ਆਪਾਂ ਸਭ ਧੀਆਂ ਭੈਣਾਂ ਵਾਲੇ ਆ, ਹਨਾ।
ਬਿਲਕੁਲ ਜੀ। ਜੀ ਜੀ।
ਬੜਾ ਵੱਡਾ ਪੁੰਨ ਹੁੰਦਾ। ਦੇਖੋ, ਕਮਾਈ ਤਾਂ ਸਾਰੀ ਜ਼ਿੰਦਗੀ ਕਰਨੀ ਹੈ ਔਰ ਕਰਦੇ ਵੀ ਹੈ, ਕਰਨੀ ਵੀ ਚਾਹੀਦੀ ਹੈ, ਹਨਾ, ਹਰ ਚੀਜ਼ ਚੋਂ, ਪਰ ਜੈਨੂਅਨ ਜਾਂ ਜਿਹੜਾ ਪ੍ਰੋਫਿਟ ਹੋਵੇ ਔਰ ਧੀ ਭੈਣ ਚੋਂ ਜੇ ਇੱਕ ਬੰਦਾ ਪੁੰਨ ਕਰਦਾ ਤਾਂ ਆਪਾਂ ਰਿਸ਼ਤੇਦਾਰੀਆਂ 'ਚ ਵੀ ਜਾਂਦੇ ਆ ਵੀ ਉਹ ਵਿਚਾਰੇ ਗਰੀਬ ਨੇਗੇ ਫੈਮਲੀਆਂ 'ਚ, ਆਪਾਂ ਉਹਨਾਂ ਨੂੰ ਸਹਾਇਤਾ ਲਵਾਉਂਦੇ ਆ।
ਜੀ। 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 ਜੀ ਬਿਲਕੁਲ ਬਿਲਕੁਲ ਸਰ।
ਪਰ ਸਾਡੇ ਜਿਹੜੇ ਐਮਡੀ ਸਾਹਿਬ ਨੇ, ਉਹਨਾਂ ਨੇ ਸਪਸ਼ਟ ਕਿਹਾ ਹੋਇਆ, ਜਿਹੜਾ ਧੀ ਭੈਣ ਦਾ ਸਮਾਨ ਦਾਜ ਦਾ ਜਾਊਗਾ ਉਹ 'ਚੋਂ ਕੋਈ ਪ੍ਰੋਫਿਟ ਨਹੀਂ ਲੈਣਾ, ਔਰ ਉਲਟਾ ਹਰੇਕ ਧੀ ਭੈਣ ਨੂੰ ਗਿਆਰਾਂ ਹਜ਼ਾਰ ਰੁਪਇਆ ਸ਼ਗਨ ਸਕੀਮ ਮਿਲੂਗੀ ਮਿਲੂਗੀ।
ਜੀ ਜੀ। ਲੈ ਵੀ ਦੋਸਤੋ, ਬਹੁਤ ਵੱਡੀ ਗੱਲ ਆ ਇਹ। ਗਿਆਰਾਂ ਹਜ਼ਾਰ ਰੁਪਏ ਤੁਸੀਂ ਨਾਲ ਤਾਂ ਸਮਾਨ ਲੈ ਕੇ ਜਾ ਸਕਦੇ ਹੋ, ਨਾਲੇ ਗਿਆਰਾਂ ਹਜ਼ਾਰ ਰੁਪਏ ਕੈਸ਼ ਤੁਹਾਨੂੰ ਦਿੱਤਾ ਜਾਊਗਾ।
ਹੈ ਕੀ ਕੀ ਹੈ, ਉਸ ਧੀ ਭੈਣ ਨੂੰ ਵੀ ਨਾਲ ਲਿਆਓ ਔਰ ਰਿਸ਼ਤੇਦਾਰ ਵੀ ਨਾਲ ਆਓ।
ਜੀ ਜੀ ਜੀ
ਅਸੀਂ ਉਹਦੇ ਲਈ ਇਹ ਪੂਰਾ ਸੈਟਅਪ ਜਿਹੜਾ ਹਰੇਕ ਸ਼ੋਰੂਮ ਦੇ ਵਿੱਚ ਲਾ ਕੇ ਰੱਖਿਆ ਹੋਇਆ।
ਜੀ ਸਰ।
ਜਿਵੇਂ ਇਹ ਪੰਜ ਸੀਟਰ ਸੋਫਾ ਹੋ ਗਿਆ, ਕਲਰ ਡਿਜ਼ਾਈਨ ਤੁਸੀਂ ਆਪਣੀ ਮਰਜ਼ੀ ਨਾਲ ਚੇਂਜ ਕਰ ਸਕਦੇ ਹੋ, ਹਨਾ।
ਜੀ ਜੀ ਜੀ
ਇਹ ਥ੍ਰੀ ਡੀ ਟੇਬਲ ਮਿਲੂਗਾ ਨਾਲ ਦੂਸਰਾ, ਤੀਸਰਾ ਡਿਨਰ ਸੈੱਟ ਮਿਲੂਗਾ, ਔਰ ਚੌਥਾ ਐਡਾ ਸ਼ਾਨਦਾਰ ਬਾਕਸ ਵਾਲਾ ਜਿਹੜਾ ਬੈੱਡ ਮਿਲੂਗਾ, ਹਨਾ।
ਜੀ ਜੀ। ਬਿਲਕੁਲ ਜੀ।
ਔਰ ਪੰਜਵੇਂ ਗੱਦੇ ਮਿਲਣਗੇ ਨਾਲ, ਛੇਵਾਂ ਇੰਨਾ ਵਧੀਆ ਸ਼ੂਰਕ ਮਿਲੂ, ਸੱਤਵਾਂ ਨਾਲ ਹੀ ਪੱਖਾ ਮਿਲੂ, ਗਰਮੀਆਂ ਦਾ ਟਾਈਮ ਹੈ, ਅੱਠਵੀਂ ਅਲਮੀਰਾ ਮਿਲੂਗੀ ਅਲਮੀਰਾ, ਔਰ ਨੌਵਾਂ ਐਲਈਡੀ ਕੱਪ ਬੋਰਡ ਮਿਲੂਗਾ, ਦਸਵੀਂ ਐਲਈਡੀ ਮਿਲੂ, ਔਰ ਗਿਆਰਵਾਂ ਮਿਲੂਗਾ ਜੀ ਪ੍ਰੈਸ ਟੇਬਲ, ਬਾਰ੍ਹਵੀਂ ਮਿਲੂਗੀ ਪ੍ਰੈਸ।
ਜੀ ਸਰ। ਜੀ ਜੀ। ਬਹੁਤ ਵੱਡੀ ਨਾਲੇ ਅਲਮੀਰਾ ਆ। ਜੀ ਜੀ ਜੀ
ਇੱਕ ਆਈਟਮ ਹੋਰ ਹੈ ਕੋਈ ਰਹਿ ਗਈ, ਹਾਂ ਇਹ
ਜੀ। ਅੱਛਾ, ਆਹਾ।
ਡਰੈਸਿੰਗ ਟੇਬਲ ਹੈ ਜਿਹੜਾ ਤੇਰ੍ਹਵਾਂ, ਤੇਰਾਂ ਆਈਟਮਾਂ ਹੋ ਗਈਆਂ।
ਜੀ ਜੀ।
ਚੌਦਵੀਂ ਮਿਲੂਗੀ ਗਿਆਰਾਂ ਹਜ਼ਾਰ ਹਰੇਕ ਧੀ ਭੈਣ ਨੂੰ ਸਗਨ ਸਕੀਮ।
ਯਾਰ
ਕਿੱਡਾ ਵੱਡਾ ਪੁੰਨ ਹੈ।
ਜੀ
ਬਸ ਤੁਸੀਂ ਜ਼ਰੂਰ ਬਾਈ ਜੀ ਇਹ ਪੁੰਨ ਖੱਟ ਲਿਓ ਤਾਂ ਕਿ ਗਰੀਬ ਆਦਮੀ ਤੱਕ ਪਹੁੰਚ ਸਕੇ, ਕਿਉਂਕਿ ਹਰੇਕ ਦੀ ਧੀ ਭੈਣ ਸਾਂਝੀ ਹੁੰਦੀ ਹੈ ਜੀ, ਹਨਾ।
ਜੀ। ਬਿਲਕੁਲ ਜੀ। ਜੀ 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 ਜੀ
ਜੇ ਆਪਾਂ ਸ਼ੇਅਰ ਕਰਾਂਗੇ ਔਰ ਇਹ ਹਰ ਧੀ ਭੈਣ ਤੱਕ ਇਹ ਗੱਲ ਪਹੁੰਚੂਗੀ, ਇੱਕ ਗਰੀਬ ਪਰਿਵਾਰ ਤੱਕ ਪਹੁੰਚੂਗੀ, ਮਾਂ ਪਿਓ ਤੱਕ ਪਹੁੰਚੂਗੀ, ਜਿਹਦੇ ਕੋਲੇ ਸ਼ੇਅਰ ਕਰਕੇ ਜਿਹਦੇ ਰਾਹੀਂ ਪਹੁੰਚੀ ਤਾਂ ਉਹਦਾ ਬਹੁਤ ਵੱਡਾ ਪੁੰਨ ਹੈ ਜਿਹੜਾ ਉਹ ਲੱਗੂਗਾ।
ਜੀ ਜੀ। ਬਹੁਤ ਵੱਡਾ ਫਾਇਦਾ ਹੋਊਗਾ ਜੀ। ਹਾਂ
ਹਾਂਜੀ, ਉਹ ਤੁਹਾਡੇ ਲਈ ਵੀ ਦੱਸ ਦਿੰਦੇ ਇੱਕ ਹੋਰ ਚੀਜ਼, ਜਿਹੜੇ ਵੀਡੀਓ ਦੇਖ ਰਹੇ ਹੋ ਸ਼ੇਅਰ ਕਰਕੇ ਆਉਂਗੇ, ਐਲਈਡੀ ਤਾਂ ਆਪਾਂ ਲੈਣੇ ਆ, ਖਰਾਬ ਹੋ ਗਈ, ਟੀਵੀ ਪੁਰਾਣਾ ਖਰਾਬ ਹੋ ਗਿਆ ਨਾ, ਤਾਂ ਐਲਈਡੀ ਲਈ ਪੈਸੇ ਦੇਤੇ, ਆਪਾਂ ਸੋਚਦੇ ਹਾਂ ਵੀ ਐਲਈਡੀ ਲੈ ਕੇ ਚੱਲੀਏ, ਕਈਆਂ ਨੂੰ ਪਤਾ ਨਹੀਂ ਲੱਗਦਾ ਵਿਚਾਰਿਆਂ ਨੂੰ।
ਜੀ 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 ਬਿਲਕੁਲ। ਜੀ ਜੀ ਜੀ
ਸਾਡਾ ਜਿਹੜਾ ਸਟਾਫ ਹੈ ਉਹ ਦੱਸਦਾ ਵੀ ਇੱਕ ਰੁਪਿਆ ਹੋਰ ਦੇ ਦਿਓ, ਇੱਕ ਰੁਪਈਏ ਦੇ ਵਿੱਚ ਐਡਾ ਵੱਡਾ ਕੱਪ ਬੋਰਡ, ਡਰੈਸਿੰਗ, ਇਹ ਤੁਸੀਂ ਦੇਖ ਰਹੇ ਹੋ ਐਡੇ ਵੱਡੇ ਰੱਖਣੇ, ਦਰਾਜ, ਇਹ ਸਾਰਾ ਇੱਕ ਰੁਪਏ ਦੇ ਵਿੱਚ ਮਿਲ ਰਿਹਾ।
ਜੀ ਜੀ। ਓਕੇ ਸਰ. ਜੀ ਜੀ ਜੀ। ਲੈ ਵੀ ਦੋਸਤੋ।
ਪੂਰੇ ਹਿੰਦੁਸਤਾਨ ਦੇ ਵਿੱਚ ਇਹ ਰਿਕਾਰਡ ਕਾਇਮ ਕਰ ਦਿੱਤਾ, ਪੰਜਾਬ ਛੱਡੋ ਪੂਰੀ ਇੰਡੀਆ ਦੇ ਵਿੱਚ, ਕਿ ਇੱਕ ਰੁਪਏ ਦੇ ਵਿੱਚ ਐਡਾ ਵੱਡਾ ਜਿਹੜਾ ਐਲਈਡੀ ਕੱਪ ਬੋਰਡ ਮਿਲ ਰਿਹਾ ਹੈ।
ਜੀ ਜੀ ਜੀ। ਐਲਈਡੀ ਦੇ ਨਾਲ ਤੁਹਾਨੂੰ ਦੋਸਤੋ ਇੱਕ ਰੁਪਏ ਦੇ ਵਿੱਚ ਆਹ ਪੈਨਲ ਮਿਲ ਜੂਗਾ ਜਿਹੜਾ ਤੁਸੀਂ ਦੇਖ ਰਹੇ ਹੋ।
ਕਈ ਵਾਰ ਕੋਈ ਦੱਸਦਾ ਨਹੀਂ, ਇਸ ਕਰਕੇ ਤੁਸੀਂ ਆਪ ਪੁੱਛਣਾ ਵੀ ਜਿਹੜਾ ਵੀਡੀਓ 'ਚ ਦੇਖਿਆ ਸੀਗਾ ਐਲਈਡੀ ਤੇ ਤਾਂ ਅਸੀਂ ਪੈਸੇ ਲਾਈ ਦਿੱਤੇ, ਕੇਸੀਆਈ ਨੇ ਇਹ ਸਕੀਮ ਦੇਤੀ ਵੀ ਸਾਡੀ ਐਲਈਡੀ ਦੇ ਨਾਲ ਤੁਸੀਂ ਸਾਤੋਂ ਇੱਕ ਰੁਪਏ ਦੇ ਵਿੱਚ ਇਹ ਦੇ ਦਿਓ।
ਜੀ ਜੀ ਜੀ
ਇੱਧਰ ਗੱਦਿਆਂ ਤੇ ਨਜ਼ਰ ਮਰਵਾ ਦਿਓ ਉੱਪਰ, ਇਹ ਗੱਦਾ ਜਿਹੜਾ ਹੈਗਾ ਜੀ ਗਿਆਰਾਂ ਸੌ ਤੋਂ ਸਟਾਰਟ ਹੋ ਜਾਂਦਾ ਹੈ, ਔਰ ਜੇ ਕਿਸੇ ਕੋਲੇ ਪੁਰਾਣੇ ਗੱਦੇ ਪਏ ਨੇ ਉਹ ਵੀ ਅਸੀਂ ਸਟੈਂਡਰਡ ਦੇ ਵਿੱਚ ਕੱਟ ਲੈਂਦੇ ਆ, ਹਨਾ।
ਜੀ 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 ਸਰ।
ਇਹ ਸਾਰੇ ਜਿਹੜਾ ਆਪਾਂ ਕਹਿੰਦੇ ਇੱਕ ਰੁਪਏ ਦੇ ਵਿੱਚ, ਇਹ ਜਿਹੜਾ ਮਰਜ਼ੀ ਲੈ ਲਓ, ਇਹ ਨਹੀਂ ਹੈਗਾ ਕੋਈ ਵੀ ਉਹੀ ਲੈਣਾ।
ਹਾਂਜੀ ਹਾਂਜੀ। ਅੱਛਾ, ਜਿਹੜਾ ਮਰਜ਼ੀ ਕਲਰ ਲੈ ਵੀ ਦੋਸਤੋ, ਜਿਹੜਾ ਮਰਜ਼ੀ ਡਿਜ਼ਾਈਨ ਤੁਸੀਂ ਕਲਰ ਲੈ ਸਕਦੇ ਹੋ ਇੱਕ ਰੁਪਏ ਦੇ ਵਿੱਚ।
ਹਾਂਜੀ, ਜਿਹੜਾ ਮਰਜ਼ੀ ਕਲਰ ਲੈ ਲਓ।
ਐਲਈਡੀ ਤੁਹਾਨੂੰ ਨਾਲ ਲੈਣੀ ਪਊਗੀ, ਐਲਈਡੀ ਦੇ ਨਾਲ ਇਹ ਤੁਹਾਨੂੰ ਫ੍ਰੀ ਮਿਲ ਜੂਗਾ।
ਇਹ ਸਾਰੇ ਦਿਖਾ ਦਿਓ, ਇਹ ਸਾਰੇ ਦਿਖਾ ਦਿਓ। ਐਲਈਡੀ ਤਾਂ ਦੇਖੋ ਬੰਦੇ ਨੇ ਵੈਸੇ ਹੀ ਲਈ ਲਈ ਹਨਾ, ਇਹ ਸਾਰੇ ਦਿਖਾ ਦਿਓ।
ਜੀ ਬਿਲਕੁਲ ਸਰ, ਬਿਲਕੁਲ।
ਐਲਈਡੀ ਦੇ ਨਾਲ ਇਹ ਜਿਹੜਾ ਹੈਗਾ ਬਿਲਕੁਲ ਫ੍ਰੀ ਮਿਲ ਜੂ।
ਜੀ।
ਲੈ ਵੀ ਦੋਸਤੋ, ਬਹੁਤ ਵੱਡੇ ਧਮਾਕੇ ਨੇ ਤੇ ਵੀਡੀਓ ਦੇ ਨਾਲ ਬਣੇ ਰਹੋ, ਅੱਗੇ ਵੀ ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਆ। ਹੋਰ ਵੀ ਬਹੁਤ ਵੱਡੀਆਂ ਆਫਰਾਂ ਲਾਈਆਂ ਹੋਈਆਂ ਨੇ। ਇਕੱਤੀ ਮਾਰਚ ਕਲੋਜ਼ਿੰਗ ਕਰਕੇ ਬਹੁਤ ਵੱਡੇ ਡਿਸਕਾਊਂਟ ਦੇ ਉੱਪਰ ਬਾਈ ਹੁਣੀ ਇਹ ਜੋ ਫਰਨੀਚਰ ਤੁਹਾਨੂੰ ਦਿਖਾ ਰਹੇ ਆ, ਬਹੁਤ ਲੈਸ ਰੇਟਾਂ ਦੇ ਵਿੱਚ ਦੇ ਰਹੇ ਆ।
ਅਲਮਾਰੀਆਂ ਵੁਡਨ ਦੇ ਵਿੱਚ ਇੱਕ ਤੋਂ ਇੱਕ, ਇਹ ਟਰੱਕ ਹੀ ਹੁੰਦੇ ਨੇ ਸਰ ਸਾਡੇ ਕੋਲੇ, ਤੇ ਸਾਰੇ ਪਰਿਵਾਰ ਦੇ ਕੱਪੜੇ, ਕੋਈ ਰਿਸ਼ਤੇਦਾਰ ਆਇਆ ਉਹਨਾਂ ਵਾਸਤੇ ਵੀ ਅਸੀਂ ਜਿਹੜੇ ਖਾਨੇ ਨੇ ਅਲੱਗ ਬਣਾਤੇ।
ਜੀ ਜੀ ਜੀ
ਤੁਸੀਂ ਦੇਖੋ, ਇਹਨੂੰ ਖੋਲਦੇ ਖੋਲਦੇ ਹੀ ਬੰਦਾ ਥੱਕ ਜਾਂਦਾ ਹੈ।
ਜੀ
ਅੰਦਰ ਜਿਹੜੇ ਲੋਕਰ ਵੀ ਲਾਤੇ, ਕਿਸੇ ਨੇ ਕੋਈ ਚੀਜ਼ ਬੱਚਿਆਂ ਤੋਂ ਇੱਧਰ ਉੱਧਰ ਕਰਕੇ ਰੱਖਣੀ ਹੈ।
ਜੀ।
ਔਰ ਤੁਸੀਂ ਦੇਖ ਦੇਖੋ ਦਰਸ਼ਕੋ, ਵੀਡੀਓ ਦੇ ਵਿੱਚ ਇੰਨੀ ਜ਼ਬਰਦਸਤ ਅਲਮਾਰੀ ਔਰ ਥੱਲੇ ਵੀ ਇਹਦੇ ਦਰਾਜ ਆ, ਤੁਸੀਂ ਇਹ ਤੋਂ ਦੱਸੋ।
ਜੀ,
ਔਰ ਇੱਧਰ ਵੀ ਸਰ, ਇਹ ਇੱਧਰ ਵੀ, ਤੇ ਇੱਧਰ ਵੀ ਤੁਸੀਂ ਦੇਖੋ ਨਾ, ਨਾਲ ਡਰੈਸਿੰਗ ਵੀ ਹੈ, ਤਿਆਰ ਹੋ ਸਕਦੇ ਆ ਆਰਾਮ ਨਾਲ।
ਮੈਂ ਕਹਿੰਦਾ ਜੀ ਬਹੁਤ ਦਰਾਜ ਲੱਗੇ ਹੋਏ ਨੇ ਇਹਦੇ ਤਾਂ ਬੇਹਿਸਾਬ। ਹਾਂਜੀ
ਹੁਣ ਇਸ ਤੋਂ ਉੱਪਰ ਦੀ ਕੀ ਚਾਹੀਦਾ?
ਜੀ ਜੀ
ਇਹ ਕੱਪਬੋਰਡ ਘਰੇ ਬਣਾਉਣਾ ਹੋਵੇ ਤਾਂ ਆਪਾਂ ਨੂੰ ਪਤਾ ਲੱਖਾਂ ਰੁਪਈਆਂ ਦਾ ਖਰਚਾ ਆਉਂਦਾ ਹੈ, ਤਾਂ ਇੱਥੇ ਤੁਹਾਨੂੰ ਬਹੁਤ ਘੱਟ, ਤੁਹਾਡੇ ਕੋਲੇ ਪੁਰਾਣੀ ਅਲਮਾਰੀ ਪਈ ਹੈ ਨਾ, ਉਹ ਵੀ ਅਸੀਂ ਪੰਜ ਹਜ਼ਾਰ ਚ ਕੱਟ ਲੈਂਦੇ ਆ।
ਜੀ ਜੀ, ਓਕੇ
ਔਰ ਹਾਈਡ੍ਰੋਲਿਕ ਦੇ ਤੁਸੀਂ ਇੱਕ ਤੋਂ ਇੱਕ ਡਿਜ਼ਾਈਨ ਔਰ ਇੱਕ ਤੋਂ ਇੱਕ ਕਲਰ ਤੁਸੀਂ ਦੇਖ ਰਹੇ ਹੋ ਅਲਮਾਰੀਆਂ ਦੇ ਵਿੱਚ, ਹਨਾ, ਹਰ ਟਾਈਪ ਦੀ ਮਿਲ ਜੂ।
ਜੀ ਜੀ ਜੀ
ਇਹ ਹੋ ਗਈਆਂ ਤੁਹਾਡੀਆਂ ਵੁਡਨ ਦੇ ਵਿੱਚ।
ਜੀ,
ਇੱਧਰ ਆ ਜਾਈਏ ਭੱਠੀ ਪੇਂਟ, ਇਹ ਭੱਠੀ ਪੇਂਟ ਨੇ, ਇਹ ਵੀ ਹਾਈਡ੍ਰੋਲਿਕ ਨੇ, ਤੁਸੀਂ ਦੇਖ ਰਹੇ ਹੋ।
ਓਕੇ ਜੀ ਜੀ ਜੀ
ਔਰ ਇੰਨੀਆਂ ਜ਼ਬਰਦਸਤ ਅਲਮਾਰੀਆਂ, ਮਰੂਤੀ ਲੋਕ ਲੱਗੇ ਹੋਏ ਮਿਲਣਗੇ ਤੁਹਾਨੂੰ, ਹਨਾ।
ਜੀ
ਤੇ ਇਹ ਸਾਰੀਆਂ, ਔਰ ਇਹਦੇ ਹੈਂਡਲ ਦੇਖੋ ਸਰ ਤੁਸੀਂ ਕਿੰਨੇ ਜ਼ਬਰਦਸਤ ਨੇ, ਇਹਨਾਂ ਦੇ ਵਿੱਚ ਵੀ ਲੋਕ ਹੈ।
ਜੀ
ਆਇਰਨ ਦੀ, ਭੱਠੀ ਪੇਂਟ, ਲੋਹੇ ਵਾਲੀ, ਜਿਹੜੀ ਵੀ ਮਰਜ਼ੀ ਤੁਸੀਂ ਅਲਮਾਰੀ ਲੈ ਲਓ ਭਵਾਨੀਗੜ੍ਹ ਦੇ ਵਿੱਚ, ਪੁਰਾਣੀ ਆਪਣੀ ਚੱਕ ਲਿਓ, ਕੋਈ ਟੁੱਟੀ ਭੱਜੀ, ਉਹ ਪੰਜ ਹਜ਼ਾਰ ਦੇ ਵਿੱਚ ਕੱਟ ਦਿੱਤੀ ਜਾਊਗੀ।
ਜੀ ਜੀ
ਔਰ ਇਹ ਸਾਰੀਆਂ ਛੋਟੀਆਂ ਵੀ ਤੁਹਾਨੂੰ ਵੁਡਨ ਦੇ ਵਿੱਚ ਮਿਲ ਜਾਣਗੀਆਂ।
ਜੀ ਜੀ
ਹਰ ਆਈਟਮ ਹੈ ਜਿਹੜੀ ਤੁਹਾਨੂੰ ਇੱਥੇ ਮਿਲ ਜੂਗੀ। ਫਟਾਫਟ ਈਜੀ ਲਾਈਫ ਸਟੋਰ ਭਵਾਨੀਗੜ੍ਹ, ਮੋਰਿੰਡਾ, ਸਰਹੰਦ ਔਰ ਭੀਖੀ ਦੇ ਵਿੱਚ ਸਾਡੇ ਚਾਰ ਸਟੋਰ ਨੇ।
ਜੀ ਜੀ
ਚਾਰਾਂ ਤੋਂ ਜਿੱਥੇ ਜਾਓ, ਹਰ ਸਕੀਮ ਤੁਹਾਨੂੰ ਉੱਥੇ ਚਾਰੇ ਸਟੋਰਾਂ ਤੇ ਮਿਲੂਗੀ। ਔਰ ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।